ਅੱਜ ਅਸੀਂ ਸਾਰੇ ਇੱਕ ਬਹੁਤ ਹੀ, ਮੈਂ ਸਮਝਦਾ ਕਿ ਗੰਭੀਰ ਜੋ ਸਾਡਾ ਪੰਥਕ ਮਸਲਾ, ਉਹਦੇ ਸਬੰਧ ਦੇ ਵਿੱਚ ਵਿਚਾਰ ਵਟਾਂਦਰਾ ਕਰਨ ਲਈ ਇਕੱਠੇ ਹੋਏ ਆ। ਸ਼੍ਰੋਮਣੀ akali dal ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, 1920 ਦੇ ਵਿੱਚ ਇਹ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਂਦ ਦੇ ਵਿੱਚ ਆਈ, ਜਿਸ ਦਾ ਮੁੱਖ ਮਕਸਦ ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਅਤੇ ਸਿੱਖ ਪੰਥ ਦੇ ਮਸਲਿਆਂ ਦੀ ਰਾਖੀ ਕਰਨੀ ਸੀ। ਸਾਡੇ ਬੜੇ ਮਹਾਨ ਆਗੂਆਂ ਨੇ, ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ, ਬਾਬਾ ਖੜਕ ਸਿੰਘ ਜੀ, ਜਥੇਦਾਰ ਮੋਹਨ ਸਿੰਘ ਜੀ ਤੁੜ, ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ, ਟੌਹੜਾ ਸਾਹਿਬ, ਬੜੇ ਮਹਾਨ ਆਗੂਆਂ ਨੇ ਇਸ ਪੰਥ ਦੀ ਚੜ੍ਹਦੀ ਕਲਾ ਦੇ ਲਈ ਬੜੀ ਤਨਦੇਹੀ ਦੇ ਨਾਲ, ਬੜੀ ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਈ ਅਤੇ ਮਹਾਨ ਕੁਰਬਾਨੀਆਂ ਪੰਥ ਦੇ ਲਈ ਉਹਨਾਂ ਨੇ ਦਿੱਤੀਆਂ। ਲੰਬਾ ਸਮਾਂ ਸਾਡੀ ਲੀਡਰਸ਼ਿਪ ਨੇ ਪੰਜਾਬ ਦੇ ਹੱਕਾਂ ਦੇ ਲਈ ਜੇਲ੍ਹਾਂ ਦੇ ਵਿੱਚ ਗੁਜ਼ਾਰਿਆ। ਬੜਾ ਲੰਬਾ ਸਮਾਂ ਇਸ ਸੰਸਥਾ ਨੇ ਸਾਡੇ ਪੰਥ ਦੀ ਅਗਵਾਈ ਕੀਤੀ, ਲੇਕਿਨ ਪਿਛਲੇ ਕੁਝ ਸਮੇਂ ਤੋਂ ਲੋਕਾਂ ਤੇ ਲੋਕਾਂ ਦਾ ਵਿਸ਼ਵਾਸ ਇਹ ਸੰਸਥਾ ਗਵਾ ਚੁੱਕੀ ਆ। ਉਸ ਦੇ ਕਾਰਨ ਕੀ ਨੇ ਕਿ ਜਿਹੜੀਆਂ ਗਲਤੀਆਂ ਹੋਈਆਂ ਨੇ ਪਿਛਲੇ ਸਮੇਂ ਦੇ ਵਿੱਚ, ਉਹਨਾਂ ਗਲਤੀਆਂ ਕਰਕੇ ਸਾਨੂੰ ਮਾਫ ਨਹੀਂ ਕੀਤਾ ਲੀਡਰਸ਼ਿਪ ਨੂੰ ਪੰਜਾਬ ਦੀ ਸੰਗਤ ਨੇ। 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੀਡਰਸ਼ਿਪ ਪੇਸ਼ ਹੋਈ ਅਤੇ ਆਪਣੀਆਂ ਗਲਤੀਆਂ ਮੰਨੀਆਂ, ਸਜ਼ਾ ਵੀ ਲੱਗੀ, ਸਜ਼ਾ ਵੀ ਭੁਗਤੀ, ਲੇਕਿਨ ਉਸ ਤੋਂ ਬਾਅਦ ਫੇਰ ਉਸ ਤੋਂ ਵੱਡੀਆਂ ਗਲਤੀਆਂ ਕੀਤੀਆਂ ਗਈਆਂ। ਇੱਕ ਕਮੇਟੀ ਬਣਾਈ ਗਈ ਸੀ ਭਰਤੀ ਦੇ ਲਈ। ਜੇਕਰ ਇਸ ਕਮੇਟੀ ਤੋਂ ਭਰਤੀ ਕਰਵਾ ਲਈ ਜਾਂਦੀ ਤਾਂ ਮੈਂ ਸਮਝਦਾ ਕਿ ਸ਼੍ਰੋਮਣੀ akali dal ਫਿਰ ਮਜ਼ਬੂਤ ਹੋਣਾ ਸੀ। ਪ੍ਰਧਾਨ ਡੈਲੀਗੇਟਾਂ ਨੇ ਚੁਣਨਾ ਸੀ, ਕੋਈ ਵੀ ਪ੍ਰਧਾਨ ਬਣ ਸਕਦਾ ਸੀ, ਲੇਕਿਨ ਲੀਡਰਸ਼ਿਪ ਨਹੀਂ ਚਾਹੁੰਦੀ ਸੀ ਕਿ ਪਾਰਦਰਸ਼ੀ ਭਰਤੀ ਹੋਵੇ, ਕਿ ਹਰ ਇੱਕ ਪੰਜਾਬੀ, ਹਰ ਇੱਕ ਸਿੱਖ ਜਿਹੜਾ ਸਾਡੇ ਤੋਂ ਟੁੱਟ ਗਿਆ ਸੀ, ਸਾਡੇ ਤੋਂ ਦੂਰ ਚਲੇ ਗਿਆ ਸੀ, ਉਹ ਇਸ ਭਰਤੀ ਦੇ ਵਿੱਚ ਮੈਂਬਰ ਬਣੇ। ਤਾਂ ਉਹਨਾਂ ਨੇ, ਲੀਡਰਸ਼ਿਪ ਨੇ ਇਜਾਜ਼ਤ ਨਹੀਂ ਦਿੱਤੀ ਕਿ ਇਹ ਭਰਤੀ ਕਮੇਟੀ ਆ ਜਿਹੜੀ ਕੰਮ ਕਰੂਗੀ। 2.5 ਮਹੀਨੇ ਮੀਟਿੰਗ ਨਹੀਂ ਹੋਈ। ਫਿਰ ਮੀਟਿੰਗ ਹੋਈ, ਧਾਮੀ ਸਾਹਿਬ ਨੇ ਮੀਟਿੰਗ ਬੁਲਾਈ ਅਤੇ ਕਿਹਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ 2 ਦਿਨਾਂ ਦੇ ਵਿੱਚ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਆਪਾਂ ਭਰਤੀ ਸ਼ੁਰੂ ਕਰਾਂਗੇ। ਲੇਕਿਨ ਉਹਨਾਂ ਨੇ ਇਸ ਕਮੇਟੀ ਤੋਂ ਵੀ ਅਸਤੀਫਾ ਦੇਤਾ, ਬਡੂੰਗਰ ਸਾਹਿਬ ਨੇ ਅਸਤੀਫਾ ਦੇਤਾ, 5 ਰਹਿ ਗਏ ਅਸੀਂ।
ਤਕਰੀਬਨ 3.5 ਕਰੋੜ ਦੀ ਆਬਾਦੀ ਆ ਸਿੱਖਾਂ ਦੀ, ਉਹਦੇ ਵਿੱਚੋਂ 7 ਮੈਂਬਰ ਚੁਣੇ ਗਏ ਸੀ ਅਕਾਲ ਤਖਤ ਸਾਹਿਬ ਵੱਲੋਂ। ਸੱਤਾਂ ਦੇ ਵਿੱਚੋਂ 5 ਰਹਿ ਗਏ। ਜੇ ਵਿੱਚ 5 ਵੀ ਅਕਾਲ ਤਖਤ ਦਾ ਹੁਕਮ ਨਾ ਮੰਨਦੇ, ਉਹ ਵੀ ਅੱਜ ਕੌਮ ਨਾਲ ਨਾ ਖੜਦੇ, ਤਾਂ ਦੱਸੋ ਫਿਰ ਕੀ ਹੁੰਦਾ? ਸੋ ਅਸੀਂ ਫੈਸਲਾ ਲਿਆ ਪੰਜਾਂ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਾਂਗੇ ਅਤੇ ਪਾਰਦਰਸ਼ੀ ਢੰਗ ਦੇ ਨਾਲ ਇਹ ਭਰਤੀ ਸ਼ੁਰੂ ਕਰਾਂਗੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਗਿਆ। ਜਿਸ ਦਿਨ ਦਾ ਕੰਮ ਸ਼ੁਰੂ ਹੋਇਆ, ਇਹ ਮੁਹਿੰਮ ਸ਼ੁਰੂ ਹੋਈ ਆ, ਇਹ ਮੁਹਿੰਮ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਆ। ਸਭ ਤੋਂ ਪਹਿਲਾਂ ਮਲੇਰਕੋਟਲਾ, ਉਸ ਤੋਂ ਬਾਅਦ ਜਲੰਧਰ, ਫਿਰ ਸੰਗਰੂਰ, ਫਿਰ ਪਟਿਆਲਾ, ਉਸ ਤੋਂ ਬਾਅਦ ਕੱਲ ਪਰਸੋਂ ਸਾਡੀ ਸਮਰਾਲੇ ਇੱਕ ਹਲਕੇ ਦੀ ਮੀਟਿੰਗ ਸੀ ਜਿੱਥੇ ਹਜ਼ਾਰਾਂ ਹੀ ਵਰਕਰ ਪਹੁੰਚੇ ਅਤੇ ਅੱਜ ਗੁਰਦਾਸਪੁਰ ਦੇ ਵਿੱਚ, ਜੋ ਮੈਂ ਸਮਝਦਾ ਕਿ ਪੰਥ ਦਾ ਗੜ੍ਹਾ ਇਲਾਕਾ, ਅੱਜ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਆਪਣੇ ਕੰਮਕਾਰ ਛੱਡ ਕੇ ਇਸ ਭਰਤੀ ਮੁਹਿੰਮ ਨੂੰ ਕਾਮਯਾਬ ਕਰਨ ਦੇ ਲਈ ਤੁਸੀਂ ਸਾਰੇ ਪਹੁੰਚੇ ਹੋ। ਬਹੁਤ ਵੱਡਾ ਉਤਸ਼ਾਹ, ਬਹੁਤ ਵੱਡਾ ਹੁਲਾਰਾ, ਬਹੁਤ ਵੱਡਾ ਸਹਿਯੋਗ ਲੋਕਾਂ ਦਾ ਮਿਲ ਰਿਹਾ, ਲੇਕਿਨ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ, ਕਿਵੇਂ ਨਾ ਕਿਵੇਂ ਇਸ ਲਹਿਰ ਨੂੰ ਰੋਕਿਆ ਜਾ ਸਕੇ। ਲੇਕਿਨ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਲਹਿਰ ਚੱਲੀ ਆ, ਉਸ ਨੂੰ ਕੋਈ ਰੋਕ ਨਹੀਂ ਸਕਿਆ। ਦੇਖੋ, ਸਾਡਾ ਕੋਈ ਨਿੱਜੀ ਸਵਾਰਥ ਨਹੀਂ। ਮੇਰੇ ਲੀਡਰਸ਼ਿਪ ਨਾਲ ਮੇਰੀ ਬੜੀ ਨੇੜਤਾ ਰਹੀ ਆ, ਬੜੀ ਇਮਾਨਦਾਰੀ ਨਾਲ ਮੈਂ ਆਪਦੇ ਇਲਾਕੇ 'ਚ ਕੰਮ ਕੀਤਾ, ਚੇਅਰਮੈਨ ਹੁੰਦਿਆਂ ਵੀ, ਐਮਐਲਏ ਹੁੰਦਿਆਂ ਵੀ। ਲੇਕਿਨ 2015 ਤੋਂ ਬਾਅਦ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਸ ਤੋਂ ਬਾਅਦ ਡੇਰੇ ਨੂੰ ਮਾਫੀ ਦਿੱਤੀ ਗਈ, ਸਾਡੇ ਦੋ ਨੌਜਵਾਨ ਪੁਲਿਸ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਗਏ। ਸੋ ਉਸ ਸਮੇਂ ਤੋਂ ਜਿਹੜਾ ਰੋਸ ਸੀ ਕੌਮ ਦੇ ਵਿੱਚ, ਹਰ ਇੱਕ ਸਿੱਖ ਦੇ ਮਨ ਦੇ ਵਿੱਚ ਰੋਸ ਸੀ। ਠੀਕ ਆ, ਜਿਹੜੇ ਪਾਰਟੀ ਵਿੱਚ ਅਸੀਂ ਕੰਮ ਕਰ ਰਹੇ ਸੀ, ਅਸੀਂ ਰੋਸ ਸਾਡੇ ਵੀ ਮਨਾਂ ਵਿੱਚ ਸੀ, ਲੇਕਿਨ ਅਸੀਂ ਫਿਰ ਵੀ ਡਿਸਪਲਿਨ ਦੇ ਵਿੱਚ ਰਹੇ। ਪਾਰਟੀ ਦੇ ਵਿੱਚ ਗੱਲਾਂ ਕੀਤੀਆਂ ਕਿ ਇਹ ਗਲਤ ਹੋ ਰਿਹਾ, ਸਾਡੀ ਮੰਨੀ ਨਹੀਂ ਗਈ। ਨਤੀਜੇ ਪਾਰਟੀ ਨੂੰ ਭੁਗਤਣੇ ਪਏ, 17 ਦੇ ਵਿੱਚ ਵੀ, 19 ਦੇ ਵਿੱਚ ਵੀ, 22 ਦੇ ਵਿੱਚ ਵੀ, 24 ਦੇ ਵਿੱਚ ਵੀ। 22 ਦੇ ਵਿੱਚ ਜਦੋਂ ਝੁੰਦਾ ਕਮੇਟੀ ਬਣੀ, ਇਹ ਕਮੇਟੀ ਪੰਜਾਬ ਦੇ ਹਰ ਹਲਕੇ ਦੇ ਵਿੱਚ ਗਈ, ਤਾਂ ਸਾਨੂੰ ਜੋ ਫੀਡਬੈਕ ਮਿਲਿਆ ਵਰਕਰਾਂ ਤੋਂ, ਪਤਾ ਤਾਂ ਸੀ, ਲੇਕਿਨ ਫਿਰ ਵੀ ਹਰੇਕ ਵਰਕਰ ਨੇ ਜੋ ਸਾਨੂੰ ਜ਼ਮੀਨੀ ਹਕੀਕਤ ਦੱਸੀ, ਅਸੀਂ ਉਹ ਲਿਖ ਕੇ ਪ੍ਰਧਾਨ ਜੀ ਤੱਕ ਪਹੁੰਚਾਈ। ਅਸੀਂ ਜਾ ਕੇ ਦੱਸਿਆ ਕਿ ਵਰਕਰ ਨਾਰਾਜ਼ ਆ, ਲੋਕ ਨਾਰਾਜ਼ ਹੁੰਦੇ ਆ, ਵਰਕਰ ਮਨਾ ਲੈਂਦਾ, ਲੇਕਿਨ ਜਦੋਂ ਵਰਕਰ ਹੀ ਨਾਰਾਜ਼ ਹੋਵੇ ਤਾਂ ਲੋਕਾਂ ਨੂੰ ਕਿਹਨੇ ਮਨਾਉਣਾ? ਵਰਕਰ ਸਾਡੀਆਂ ਨੀਤੀਆਂ ਤੋਂ ਨਾਰਾਜ਼ ਆ। ਵਰਕਰ ਚਾਹੁੰਦਾ ਕਿ ਲੀਡਰਸ਼ਿਪ ਅਸਤੀਫਾ ਦੇ ਕੇ ਅਕਾਲ ਤਖਤ ਸਾਹਿਬ ਤੇ ਗਲਤੀ ਮੰਨ ਕੇ ਕੁਝ ਸਮੇਂ ਲਈ ਪਿੱਛੇ ਹਟ ਜਾਵੇ, ਚਾਹੇ ਕੋਈ 5 ਮੈਂਬਰੀ ਕਮੇਟੀ, ਚਾਹੇ ਕੋਈ ਪ੍ਰੈਜ਼ੀਡੀਅਮ ਬਣਾ ਦਿਓ, ਲੇਕਿਨ ਸਾਡੀ ਗੱਲ ਮੰਨੀ ਨਹੀਂ ਗਈ। ਜਵਾਬ ਮਿਲਿਆ ਕਿ ਇਹ ਇੱਕ ਵਨ ਮੈਨ ਸ਼ੋਅ ਹੈ, ਸਾਡੀ ਪਾਰਟੀ ਆ, ਤੁਸੀਂ ਸਾਨੂੰ ਕੋਈ ਸਲਾਹ ਨਹੀਂ ਦੇ ਸਕਦੇ, ਤੁਸੀਂ ਕੰਮ ਕਰਨਾ ਕਿ ਨਹੀਂ। ਅੱਜ ਤੋਂ 2.75 ਸਾਲ ਪਹਿਲਾਂ ਦੀ ਗੱਲ ਆ। ਤਾਂ ਮੈਂ ਫੈਸਲਾ ਕਰ ਲਿਆ ਸੀ, ਬੇਸ਼ੱਕ ਮੈਂ ਸਿਟਿੰਗ ਐਮਐਲਏ ਸੀ, ਕਿ ਮੈਂ ਆਪਦੀ ਟਰਮ ਪੂਰੀ ਕਰੂੰਗਾ, ਲੇਕਿਨ ਇਸ ਲੀਡਰਸ਼ਿਪ ਦੀ ਅਗਵਾਈ 'ਚ ਕੰਮ ਨਹੀਂ ਕਰਨਾ, ਕਿਉਂਕਿ ਇਹ ਪਾਰਟੀ ਪੰਥ ਦੀ ਪਾਰਟੀ ਆ, ਸਿੱਖਾਂ ਦੀ ਇੱਕ ਨੁਮਾਇੰਦਾ ਜਥੇਬੰਦੀ ਆ, ਹਰ ਪੰਜਾਬੀ ਇਸ ਪਾਰਟੀ ਨਾਲ ਜੁੜਿਆ ਹੋਇਆ। 2.75 ਸਾਲ ਪਹਿਲਾਂ ਮੈਂ ਫੈਸਲਾ ਲੈ ਲਿਆ ਕਿ ਕੰਮ ਨਹੀਂ ਕਰਨਾ ਤੇ ਨਾ ਕਿਸੇ ਹੋਰ ਪਾਰਟੀ ਜਾਣਾ। ਮੇਰੇ ਕੋਲ ਇੱਕੋ ਇੱਕ ਰਸਤਾ ਸੀ ਕਿ ਮੈਂ ਰਾਜਨੀਤੀ ਤੋਂ ਲਾਂਭੇ ਹੋ ਜਾ, ਕਿਉਂਕਿ ਨਾਲ ਰਹੇ ਸੀਗੇ। ਮੈਂ ਨਹੀਂ ਚਾਹੁੰਦਾ ਸੀ ਕਿ ਜਿਹਦੇ ਨਾਲ ਰਹੀ ਉਹਦਾ ਵਿਰੋਧ ਕੀਤਾ ਜਾਵੇ। ਜਿਸ ਸਮੇਂ ਆ ਸਾਰੀ ਲੀਡਰਸ਼ਿਪ ਬੈਠੀ ਆ, ਜਦੋਂ ਸੁਧਾਰ ਲਹਿਰ ਬਣੀ ਉਸ ਸਮੇਂ ਵੀ ਮੇਰੇ ਕੋਲੇ ਆਏ ਤਾਂ ਮੇਰਾ ਮਨ ਨਹੀਂ ਸੀ ਕਿ ਇਕੱਠੇ ਕੰਮ ਕੀਤਾ ਜਿਸ ਪਾਰਟੀ ਦੇ ਵਿੱਚ ਵਿਰੋਧ ਜਾਣਾ ਨਹੀਂ। ਤੇ ਲੇਕਿਨ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ, ਕਮੇਟੀ ਬਣੀ, ਫਿਰ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਨੇ ਆਦੇਸ਼ ਦਿੱਤਾ ਕਿ 5 ਮੈਂਬਰ ਭਰਤੀ ਸ਼ੁਰੂ ਕਰਨ, ਤਾਂ ਉਹਨਾਂ ਦੇ ਆਦੇਸ਼ ਨੂੰ ਮੰਨ ਕੇ ਇਹ ਕਾਰਜ ਜਿਹੜਾ ਸ਼ੁਰੂ ਕੀਤਾ। ਕੋਈ ਸਾਡਾ ਨਿੱਜੀ ਸਵਾਰਥ ਨਹੀਂ, ਕਿਸੇ ਚੀਜ਼ ਦਾ ਲਾਲਚ ਨਹੀਂ, ਗੁਰੂ ਸਾਹਿਬ ਦੀ ਬੜੀ ਮਿਹਰ ਆ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਪੰਥ ਦੀ ਇਹ ਨੁਮਾਇੰਦਾ ਜਥੇਬੰਦੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤਕੜੀ ਹੋਵੇ, ਸਹੀ ਢੰਗ ਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਅਨੁਸਾਰ, ਪੰਥ ਦੀਆਂ ਭਾਵਨਾਵਾਂ ਅਨੁਸਾਰ ਇਹ ਪਾਰਟੀ ਆਪਣੀਆਂ ਸੇਵਾਵਾਂ ਨਿਭਾਵੇ। ਕਿਉਂਕਿ ਅੱਜ ਸਿੱਖ ਆ ਜਿਹੜਾ ਦੇਸ਼ ਦੇ ਹੀ ਨਹੀਂ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠਾ, ਵਿਦੇਸ਼ਾਂ ਦੇ ਵਿੱਚ ਜਾ ਕੇ ਬੜੀਆਂ ਸਾਡੇ ਸਿੱਖ ਪਰਿਵਾਰਾਂ ਨੇ, ਸਿੱਖ ਭਰਾਵਾਂ ਨੇ ਮੱਲਾਂ ਮਾਰੀਆਂ ਨੇ। ਲੇਕਿਨ ਅੱਜ ਇਸ ਪੰਜਾਬ ਦੀ ਧਰਤੀ ਜਿੱਥੇ ਸਿੱਖ ਅਸੀਂ ਬਹੁ ਗਿਣਤੀ ਵਿੱਚ ਰਹਿ ਰਹੇ ਹਾਂ ਅੱਜ ਤੱਕ, ਬੇਸ਼ੱਕ ਸਾਡੀ ਗਿਣਤੀ ਘਟਦੀ ਜਾ ਰਹੀ ਆ, ਲੇਕਿਨ ਅੱਜ ਇਸ ਪੰਜਾਬ ਦੀ ਇਸ ਧਰਤੀ ਤੇ ਅੱਜ ਰਾਜਨੀਤਿਕ ਤੌਰ ਤੇ ਅਸੀਂ ਬੜੇ ਕਮਜ਼ੋਰ ਹੋ ਚੁੱਕੇ ਹਾਂ। ਸਾਡੇ ਜਿਹੜੇ ਮਸਲੇ ਨੇ ਜਿਹੜੇ ਸਾਡੇ 75 80 ਸਾਲ ਦੇ ਮਸਲੇ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਜੋ ਅਸੀਂ ਕੁਰਬਾਨੀਆਂ ਦਿੱਤੀਆਂ, ਸਾਡੇ ਨਾਲ ਵਾਅਦੇ ਹੋਏ ਕੇਂਦਰ ਦੀਆਂ ਸਰਕਾਰਾਂ ਵੱਲੋਂ, ਲੇਕਿਨ ਉਹ ਅੱਜ ਤੱਕ ਉਹ ਵਾਅਦੇ ਪੂਰੇ ਨਹੀਂ ਹੋਏ। ਚਾਹੇ ਅਸੀਂ ਚੰਡੀਗੜ੍ਹ ਦੀ ਗੱਲ ਕਰ ਲਈਏ, ਚਾਹੇ ਅਸੀਂ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ, ਚਾਹੇ ਅਸੀਂ ਪਾਣੀਆਂ ਦੀ ਗੱਲ ਕਰ ਲਈਏ, ਇਹ ਮਸਲੇ ਸਾਡੇ ਅੱਜ ਤੱਕ ਹੱਲ ਨਹੀਂ ਹੋ ਸਕੇ। ਚਾਹੇ ਬੰਦੀ ਸਿੰਘ ਸਾਡੇ ਸਜ਼ਾ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਦਾ ਮਸਲਾ, ਚਾਹੇ ਕਿਸਾਨੀ ਦਾ ਮਸਲਾ, ਇਹ ਮਸਲੇ ਕਿਵੇਂ ਹੱਲ ਹੋਣਗੇ? ਕਿਉਂਕਿ ਸਾਡਾ ਤਾਂ ਵਜਨ ਹੀ ਨਹੀਂ ਰਿਹਾ। ਅਸੀਂ ਰਾਜਨੀਤਿਕ ਤੌਰ ਤੇ ਇੰਨੇ ਕਮਜ਼ੋਰ ਹੋ ਗਏ ਕਿ ਸਾਡੀ ਸੁਣਵਾਈ ਨਹੀਂ। ਜੇ ਅਸੀਂ ਇਹ ਮਸਲੇ ਹੱਲ ਕਰਾਉਣੇ ਨੇ ਤਾਂ ਲੋੜ ਅੱਜ ਸਾਨੂੰ ਇੱਕ ਮੁੱਠ ਹੋਣ ਦੀ, ਇੱਕ ਜੁੱਟ ਹੋਣ ਦੀ। ਉਹਦੇ ਲਈ ਸਾਨੂੰ ਆਪਦੇ ਨਿੱਜੀ ਜੋ ਵੀ ਮਫਾਦ ਨੇ ਉਹਨਾਂ ਨੂੰ ਤਿਆਗਣ ਦੀ ਲੋੜ ਆ, ਕਿਉਂਕਿ ਸ਼੍ਰੋਮਣੀ akali dal ਇੱਕ ਪਰਿਵਾਰ ਦੀ ਪਾਰਟੀ ਨਹੀਂ, ਪੰਥ ਦੀ ਪਾਰਟੀ ਆ। ਸੋ ਇਹਦੇ ਵਿੱਚ ਪੰਥ ਦੇ ਭਲੇ ਦੇ ਲਈ ਉਹ ਲੀਡਰਸ਼ਿਪ ਜਿਹਦੇ ਵਿੱਚ ਤਿਆਗ, ਸੇਵਾ ਤੇ ਕੁਰਬਾਨੀ ਦੀ ਭਾਵਨਾ ਹੋਵੇ, ਜਿਸ ਤਰ੍ਹਾਂ ਸਾਡੇ ਪੁਰਾਣੇ ਲੀਡਰਾਂ ਦੇ ਵਿੱਚ ਸੀ। ਉਹ ਕੋਈ ਚੌਧਰ ਲਈ ਇਸ ਸੰਸਥਾ ਵਿੱਚ ਕੰਮ ਨਹੀਂ ਕਰਦੇ ਸੀ, ਉਹ ਸਿਰਫ ਸੇਵਾ ਦੀ ਭਾਵਨਾ ਦੇ ਨਾਲ, ਕੁਰਬਾਨੀ ਦੀ ਭਾਵਨਾ ਦੇ ਨਾਲ ਪੰਥ ਅਤੇ ਕੌਮ ਦੇ, ਪੰਜਾਬ ਦੇ ਹਿੱਤਾਂ ਦੇ ਲਈ ਸਾਡੀ ਲੀਡਰਸ਼ਿਪ ਲੜਾਈਆਂ ਲੜਦੀ ਰਹੀ ਆ। ਸੋ ਇਸ ਲਈ ਅੱਜ ਫੇਰ ਲੋੜ ਆ ਤਿਆਗ ਵਾਲੀ ਲੀਡਰਸ਼ਿਪ ਦੀ। ਸੋ ਸਾਡੀ ਜਿਹੜੀ ਇਹ ਸੇਵਾ ਲੱਗੀ ਆ, ਅਸੀਂ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਇਸ ਸੇਵਾ ਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਲੋੜ ਆ ਤੁਹਾਡੇ ਸਹਿਯੋਗ ਦੀ। ਤੁਸੀਂ ਬੜਾ ਸਾਥ ਦਿੱਤਾ ਸ਼੍ਰੋਮਣੀ akali dal ਦਾ। ਮਾਝੇ ਨੇ ਹਮੇਸ਼ਾ ਹੀ ਇੱਥੋਂ ਬੜੀਆਂ akali dal ਨੇ ਵੱਡੀ ਗਿਣਤੀ ਵਿੱਚ ਸੀਟਾਂ ਜਿੱਤਦਾ ਰਿਹਾ। ਅੱਜ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ, ਇਹ ਵੀ ਸਾਡੀਆਂ ਗਲਤੀਆਂ ਕਰਕੇ ਸਰਕਾਰ ਬਣੀ ਆ। 92 ਸੀਟਾਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਜੋ ਵਾਅਦੇ ਕੀਤੇ ਇਹਨਾਂ ਨੇ ਲੋਕਾਂ ਨਾਲ, ਪੂਰੇ ਨਹੀਂ ਹੋਏ। ਸਭ ਤੋਂ ਵੱਧ ਸਾਥ ਕਿਸਾਨੀ ਨੇ ਦਿੱਤਾ ਆਮ ਆਦਮੀ ਦਾ, ਕਿਉਂਕਿ ਉਸ ਸਮੇਂ ਅੰਦੋਲਨ ਜਿਹੜਾ ਚੱਲ ਰਿਹਾ ਸੀਗਾ, ਜਿਹੜੇ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ। ਬੇਸ਼ੱਕ ਸਾਡੀ ਲੀਡਰਸ਼ਿਪ ਨੂੰ ਚਾਹੀਦਾ ਸੀ, ਕਿਉਂਕਿ ਸ਼੍ਰੋਮਣੀ akali dal ਜੋ ਕਿਸਾਨਾਂ ਦੀ, ਪੰਥ ਦੀ ਪਾਰਟੀ ਆ, ਮਜ਼ਦੂਰਾਂ ਦੀ ਪਾਰਟੀ ਆ, ਚਾਹੀਦਾ ਤਾਂ ਇਹ ਸੀ ਕਿ ਜਦੋਂ ਇਹ ਤਿੰਨ ਆਰਡੀਨੈਂਸ ਆਏ ਉਦੋਂ ਹੀ ਅਸੀਂ ਕੇਂਦਰ ਦੇ ਨਾਲ ਰਾਬਤਾ ਤੋੜ ਕੇ, ਅਲਾਇੰਸ ਤੋੜ ਕੇ, ਤਾਂ ਅਸੀਂ ਉਸ ਅੰਦੋਲਨ ਦੀ ਅਗਵਾਈ ਸ਼੍ਰੋਮਣੀ akali dal ਨੂੰ ਕਰਨੀ ਚਾਹੀਦੀ ਸੀ, ਕਿਉਂਕਿ ਮੈਂ ਕਿਸਾਨੀ ਨਾਲ ਜੁੜਿਆ ਹੋਇਆ।
ਜਿਸ ਦਿਨ ਆਰਡੀਨੈਂਸ ਆਏ, ਤੀਜੇ ਦਿਨ ਹੀ ਮੈਂ ਸਟੇਟਮੈਂਟ ਦਿੱਤੀ ਕਿ ਹਰਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਅਤੇ ਅਲਾਇੰਸ ਤੋੜ ਦੇਣਾ ਚਾਹੀਦਾ। ਲੇਕਿਨ ਉਸ ਸਮੇਂ ਸਾਡੀ ਲੀਡਰਸ਼ਿਪ ਉਹਨਾਂ ਆਰਡੀਨੈਂਸਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ। ਮੇਰੇ ਨਾਲ ਗੱਲ ਹੋਈ, ਕਹਿੰਦੇ ਤੁਸੀਂ ਆਰਡੀਨੈਂਸ ਪੜ੍ਹੇ ਨੇ, ਕਾਨੂੰਨ ਪੜ੍ਹੇ ਨੇ? ਮੈਂ ਕਿਹਾ ਜੀ ਪੜ੍ਹਨ ਦੀ ਲੋੜ ਹੀ ਨਹੀਂ, ਹਰੇਕ ਕਿਸਾਨ ਇਹਨਾਂ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਆ, ਇੱਕ ਲਹਿਰ ਚੱਲ ਰਹੀ ਆ, ਤੁਸੀਂ ਜ਼ਮੀਨੀ ਹਕੀਕਤ ਨੂੰ ਨਹੀਂ ਸਮਝ ਰਹੇ। 3-4 ਮਹੀਨੇ ਹੱਕ ਦੇ ਵਿੱਚ ਬਿਆਨ ਦਿੰਦੇ ਰਹੇ। ਪ੍ਰਕਾਸ਼ ਸਿੰਘ ਬਾਦਲ ਜੀ, ਜਿਨ੍ਹਾਂ ਨੂੰ ਲੋਕ ਕਿਸਾਨਾਂ ਦਾ ਲੀਡਰ ਮੰਨਦੇ ਸੀ, ਉਹਨਾਂ ਤੋਂ ਵੀ ਬਿਆਨ ਦਵਾ ਦਿੱਤਾ। ਲੇਕਿਨ ਜਦੋਂ ਲੱਗਿਆ ਕਿ ਲਹਿਰ ਬਹੁਤ ਤੇਜ਼ ਹੋ ਗਈ, ਇਹ ਤਾਂ ਪੰਜਾਬ ਦੇ ਵਿੱਚ ਅਸੀਂ ਵੜ ਵੀ ਨਹੀਂ ਸਕਦੇ, ਤਾਂ ਫਿਰ ਜਾ ਕੇ ਇਹਨਾਂ ਨੇ ਅਲਾਇੰਸ ਤੋੜਿਆ। ਉਹੀ ਕਾਰਨ ਕਿ ਕਿਸਾਨਾਂ ਨੇ ਉਸ ਸਮੇਂ ਸ਼੍ਰੋਮਣੀ akali dal ਦਾ ਸਾਥ ਨਹੀਂ ਦਿੱਤਾ, ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਲੇਕਿਨ ਅੱਜ ਜੋ ਕੁਝ ਕਿਸਾਨਾਂ ਦੇ ਨਾਲ ਇਸ ਸਰਕਾਰ ਨੇ ਕੀਤਾ ਤੁਹਾਡੇ ਸਾਹਮਣੇ ਆ, ਕਿਉਂਕਿ ਸ਼੍ਰੋਮਣੀ akali dal ਇੱਕੋ ਇੱਕ ਪਾਰਟੀ ਆ ਜਿਹੜੇ ਪੰਜਾਬ ਦੇ ਹੱਕਾਂ ਦੇ ਲਈ, ਪੰਜਾਬ ਦੇ ਹਿੱਤਾਂ ਲਈ ਲੜ ਸਕਦੀ ਆ। ਦੂਜੀਆਂ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ, ਉਹ ਕਦੇ ਵੀ ਸਾਡੀਆਂ ਨਹੀਂ ਹੋ ਸਕਦੀਆਂ। ਉਹਨਾਂ ਦਾ ਮਕਸਦ ਸਿਰਫ ਪੰਜਾਬ ਨੂੰ ਲੁੱਟਣਾ, ਸਿਰਫ ਪੰਜਾਬ ਤੇ ਰਾਜ ਕਰਨਾ। ਸਾਡੇ NRIਆਂ ਤੋਂ ਕਰੋੜਾਂ ਰੁਪਏ ਲੁੱਟ ਕੇ ਲੈ ਗਏ, ਲੇਕਿਨ ਕਦੇ ਵੀ ਪੰਜਾਬ ਨਾਲ ਨਹੀਂ ਖੜੇ, ਨਾ ਖੜਨਾ। ਕਾਂਗਰਸ ਸਾਡੀ ਜਿਹੜੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਆ, ਕਦੇ ਵੀ ਸਿੱਖ ਭੁੱਲ ਨਹੀਂ ਸਕਦੇ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, 84 ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਉਸ ਸਮੇਂ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਇਸ਼ਾਰੇ ਤੇ ਹੋਇਆ, ਸਿੱਖ ਕਦੇ ਭੁਲਾ ਨਹੀਂ ਸਕਦੇ। ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ akali dal ਮਜ਼ਬੂਤ ਹੋਵੇ, ਤਾਂ ਇਸ ਭਰਤੀ ਮੁਹਿੰਮ ਦੇ ਵਿੱਚ ਤੁਸੀਂ ਡਟ ਕੇ ਸਾਥ ਦਿਓ। ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਹਦੇ ਵਿੱਚ ਚੰਗੇ ਅਕਸ ਵਾਲੇ, ਚੰਗੇ ਕਿਰਦਾਰ ਵਾਲੇ, ਜਿਹੜੇ ਪੰਥ ਦਰਦੀ ਹੋਣ, ਪੰਥ ਲਈ ਖੜਨ ਵਾਲੇ ਹੋਣ, ਸੱਚ ਤੇ ਖੜਨ ਵਾਲੇ ਹੋਣ, ਇਸ ਤਰ੍ਹਾਂ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਹ ਚੁਣਨਾ ਇੱਕ ਮੈਂ ਕਹਿੰਦਾ ਸਿੱਖ ਕੌਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿੱਖਾਂ ਦੀ ਮਹਾਨ ਸੰਸਥਾ, ਉਹਦੇ ਨੁਮਾਇੰਦੇ ਬਹੁਤ ਚੰਗੇ ਕਿਰਦਾਰ ਵਾਲੇ ਆਗੂ ਹੋਣੇ ਚਾਹੀਦੇ ਨੇ। ਸਾਡੀਆਂ ਜਿਹੜੀਆਂ ਸੰਸਥਾਵਾਂ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਸੀਂ ਗੱਲ ਕਰ ਲਈਏ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚਾਹੇ ਸ਼੍ਰੋਮਣੀ akali dal, ਇਹ ਸਾਡੀਆਂ ਜਿਹੜੀਆਂ ਇਹ ਮਹਾਨ ਸੰਸਥਾਵਾਂ ਨੇ, ਸੋ ਇਹਨਾਂ ਦੀ ਮਰਿਆਦਾ ਬਹਾਲ ਕਰਨੀ ਮੈਂ ਸਮਝਦਾ ਕਿ ਇਹ ਸਾਡਾ ਬਹੁਤ ਵੱਡਾ ਇੱਕ ਫਰਜ਼ ਆ।
ਕਿਉਂਕਿ ਵਿਅਕਤੀ ਵਿਸ਼ੇਸ਼ ਕੋਈ ਵੀ ਇਹਨਾਂ ਸੰਸਥਾਵਾਂ ਤੋਂ ਵੱਡਾ ਨਹੀਂ ਹੋਣਾ ਚਾਹੀਦਾ। ਸੋ ਇਹੀ ਸਾਡੀ ਲੜਾਈ ਆ ਕਿ ਅਸੀਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਬਹਾਲ ਕਰਨੀ ਆ। 2 ਦਸੰਬਰ ਨੂੰ ਦੁਨੀਆ ਦੇ ਵਿੱਚ ਬੈਠੇ ਇਕੱਲੇ ਸਿੱਖਾਂ ਦੇ ਨਹੀਂ, ਹਰ ਧਰਮ ਦੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤ ਆ ਕਿ ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ। ਲੇਕਿਨ ਪਿਛਲੇ 3 ਮਹੀਨਿਆਂ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ, ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ। ਸਾਡੇ ਜਥੇਦਾਰ ਸਾਹਿਬਾਨ ਦੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। 3 ਜਥੇਦਾਰ ਸਾਹਿਬਾਨ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ ਤੇ ਸਮੁੱਚੇ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਸੋ ਇਸ ਲਈ ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਤਕੜਾ ਕਰਨ ਦੀ, ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ, ਸਿਧਾਂਤ ਤੇ ਪਹਿਰਾ ਦੇਣ ਦੀ। ਸੋ ਇਸ ਲਈ ਇਹ ਜਿਹੜੀ ਲੜਾਈ ਆ, ਇਹ ਅਸੀਂ ਕੋਈ ਸਾਡੇ ਨਿੱਜੀ ਸਵਾਰਥ ਦੀ ਨਹੀਂ, ਕਿਸੇ ਅਹੁਦੇ ਦੀ ਨਹੀਂ, ਸਾਡੀ ਤਾਂ ਇੱਕ ਸੇਵਾ ਲੱਗੀ ਆ। ਲਿਖਤੀ ਤੌਰ ਤੇ ਹੁਕਮਨਾਮਾ ਜਾਰੀ ਹੋਇਆ ਹੋਇਆ 2 ਦਸੰਬਰ ਦਾ, ਜਿਹਦੇ ਕਰਕੇ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਆ। ਉਸ ਤੋਂ ਬਾਅਦ ਆਦੇਸ਼ ਜਾਰੀ ਹੋਏ ਨੇ ਸਿੰਘ ਸਾਹਿਬ ਵੱਲੋਂ, ਸੋ ਉਹਨਾਂ ਦੀ ਅਸੀਂ ਜੋ ਆਦੇਸ਼ਾਂ ਦੀ ਪਾਲਣਾ ਕਰ ਰਹੇ ਹਾਂ ਅਤੇ ਤੁਹਾਡਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਸੋ ਇਸ ਲਈ ਮੈਂ ਜ਼ਿਆਦਾ ਵਿਸਥਾਰ ਵਿੱਚ ਨਾ ਜਾਂਦਾ ਹੋਇਆ, ਮੈਂ ਫਿਰ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਸਮੁੱਚੀ ਸੰਗਤ ਦਾ, ਜੋ ਤੁਸੀਂ ਆਪਣਾ ਕੰਮ ਕਾਰ ਛੱਡ ਕੇ ਅੱਜ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਜੀ ਦੇ ਸੱਦੇ ਨੂੰ ਪ੍ਰਵਾਨ ਕਰਕੇ ਤੁਸੀਂ ਜੋ ਉਹਨਾਂ ਨੇ ਸੇਵਾ ਕੀਤੀ ਆ ਲੰਬਾ ਸਮਾਂ ਇਸ ਇਲਾਕੇ ਦੇ ਵਿੱਚ, ਸੋ ਅੱਜ ਦਾ ਇਹ ਇਕੱਠ ਦੱਸਦਾ ਕਿ ਨਿਸ਼ਕਾਮ ਉਹਨਾਂ ਨੇ ਸੇਵਾ ਕੀਤੀ ਆ। ਸੋ ਅੱਜ ਤੁਸੀਂ ਸਾਰੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ। ਜੇ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਮੈਂ ਜੈਕਾਰਾ ਬੁਲਾਉਂਗਾ, ਦੋਨੋਂ ਹੱਥ ਖੜੇ ਕਰਕੇ ਸਾਰਿਆਂ ਨੇ ਤੁਸੀਂ ਪੂਰੇ ਜੋਸ਼ ਦੇ ਨਾਲ ਜਵਾਬ ਦੇਣਾ, ਤਾਂ ਜੋ ਇੱਕ ਮੈਸੇਜ ਆਵੇ ਸਮੁੱਚੇ ਪੰਜਾਬ ਦੇ ਵਿੱਚ ਕਿ ਅੱਜ ਸਮੁੱਚਾ ਪੰਥ ਆ ਜਿਹੜਾ ਉਹ ਲਾਮਬੰਦ ਹੋ ਰਿਹਾ ਅਤੇ ਇੱਕ ਅਕਾਲ ਤਖਤ ਸਾਹਿਬ ਦੇ ਹੱਕ ਦੇ ਵਿੱਚ ਇੱਕ ਲਹਿਰ ਸ਼ੁਰੂ ਹੋ ਰਹੀ ਆ। ਬੋਲੇ ਸੋ ਨਿਹਾਲ।